ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਆਥਣ ਦਾ ਚਾਰ ਵੱਜ ਗਏ ਨੇ, ਤਰੀਕ ਇੱਕ ਸਤੰਬਰ, ਦਿਨ ਸੋਮਵਾਰ ਹੈ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਸਾਡੇ ਇੱਥੇ ਪੈ ਰਿਹਾ ਜੀ ਮੀਂਹ, ਘੱਟੋ ਘੱਟ ਤੁਸੀਂ ਸਮਝੋ ਵੀ ਦੋ ਤਿੰਨ ਘੰਟੇ ਹੋ ਗਏ ਮੀਂਹ ਪੈਂਦੇ ਨੂੰ। ਵਿੱਚ ਦੀ ਇੱਕ ਵਾਰੀ ਹਟ ਗਿਆ ਸੀ, ਫਿਰ ਫਿਰ ਸ਼ੁਰੂ ਹੋ ਗਿਆ। ਤੇ ਆਪਣੀ ਜਿਹੜੀ ਉਹ ਐਲਾ ਬਾਹਰ ਖੜੀ ਆ ਨਾ ਪਿੰਜਰੇ ਤੋਂ ਬਾਹਰ, ਉਹ ਨਹਾਉਂਦੀ ਫਿਰਦੀ ਆ। ਉਹ ਪਹਿਲਾਂ ਬਾਹਰ ਫਿਰਦੀ ਸੀਗੀ, ਨਹਾਉਣ ਦੀ ਬੜੀ ਸ਼ੌਕੀਨ ਆ ਉਹ। ਜਿਹੜੀ ਪਿੰਜਰੇ ਦੇ ਵਿੱਚ ਬੈਠੀ ਉਹ ਜਿੰਮੀ ਆ, ਉਹ ਪਾਣੀ ਤੋਂ ਬਹੁਤ ਡਰਦੀ ਆ, ਉਹ ਨਹਾ ਕੇ ਨਹੀਂ ਖੁਸ਼ ਹੈਗੀ। ਸੋ ਉਹ ਆਪਾਂ ਤਾਂ ਹੀ ਪਿੰਜਰੇ 'ਚ ਤਾੜੀ ਹੋਈ ਆ ਤੇ ਪਿੰਜਰਾ ਵੀ ਥੋੜ੍ਹਾ ਅੰਦਰ ਨੂੰ ਕੀਤਾ। ਇੱਧਰ ਆਪਣੇ ਪਸ਼ੂ ਖੜ੍ਹੇ ਨੇ ਤੇ ਮੀਂਹ ਨਾਲ ਬਹੁਤ ਜ਼ਿਆਦਾ ਵਿਹੜੇ ਦਾ ਬੁਰਾ ਹਾਲ ਹੋਇਆ ਪਿਆ ਆਪਣੇ ਦਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਕੰਨੀ ਮੀਂਹ ਦਾ ਕੀ ਹਾਲ ਚਾਲ ਹੈ। ਬਸ ਹੁਣ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਹੈ ਜੀ ਵੀ ਬਸ ਕਰ ਹੈ ਨਾ ਪਰਮਾਤਮਾ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪੈ ਗਿਆ ਜੀ, ਬਹੁਤ ਇਲਾਕਿਆਂ 'ਚ ਬਹੁਤ ਜ਼ਿਆਦਾ ਬੁਰਾ ਹਾਲ ਆ ਹਨਾ। ਜੇ ਇੱਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਜਾਣੀ ਕਿ ਬਹੁਤ ਹੋਰ ਨੁਕਸਾਨ ਹੋ ਸਕਦਾ। ਸੋ ਪਰਮਾਤਮਾ ਅੱਗੇ ਹੀ ਅਰਦਾਸ ਹੈ ਕਿ ਵਾਹਿਗੁਰੂ ਜੀ ਮਹਾਰਾਜ ਜੀ ਕਿਰਪਾ ਕਰੋ, ਬਸ ਹੁਣ ਬਸ ਕਰੋ ਬਸ ਹਨਾ। ਤੇ
ਹਾਂਜੀ, ਹੁਣ ਮੈਂ ਲੱਗੀ ਹਾਂ ਜੀ ਇੱਥੇ ਸਬਜ਼ੀ ਕੱਟਣ ਤੇ ਆਪਾਂ ਬਣਾਉਣੀ ਆ ਜੀ ਆਲੂਆਂ ਦੀ ਸੁੱਕੀ ਸਬਜ਼ੀ। ਵੈਸੇ ਤਾਂ ਮੈਂ ਹੈ ਨਾ ਸਵੇਰੇ ਸਬਜ਼ੀ ਬਣਾ ਲਈ ਸੀ ਆਲੂ ਬੜੀਆਂ ਦੀ, ਪਰ ਉਹ ਥੋੜ੍ਹੀ ਜਿਹੀ ਘੱਟ ਸੀਗੀ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਹੋਰ ਬਣਾ ਲਈਏ। ਮੈਂ ਵੈਸੇ ਅਰਮਾਨ ਦੇ ਡੈਡੀ ਨੂੰ ਕਿਹਾ ਸੀ ਮੈਂ ਕੋਈ ਸਬਜ਼ੀ ਵਗੈਰਾ ਲਿਆ ਦੂੰ ਵੀ ਬਣਾ ਲਾ ਹੈ ਨਾ, ਅਤੇ ਇਹ ਮੈਨੂੰ ਕਹਿੰਦੇ ਹੁਣ ਸਬਜ਼ੀ ਤਾਂ ਨਹੀਂ ਮਿਲਣੀ, ਕਹਿੰਦੇ ਤੂੰ ਆਲੂ ਹੀ ਬਣਾ ਲਾ। ਮੈਂ ਕਿਹਾ ਸਵੇਰੇ ਵੀ ਆਲੂ ਹੀ ਬਣਾਏ ਸੀਗੇ। ਕਹਿੰਦੇ ਫਿਰ ਐਂ ਕਰ, ਹੁਣ ਸੁੱਕੀ ਸਬਜ਼ੀ ਬਣਾ ਲਾ ਆਲੂਆਂ ਦੀ। ਅਤੇ ਮੈਂ ਕਿਹਾ ਚਲੋ ਠੀਕ ਆ ਹੈ ਨਾ, ਬਣਾਉਣੀ ਤਾਂ ਪੈਣੀ ਸੀ ਕਿਉਂਕਿ ਫਿਰ ਸਰਨਾ ਨਹੀਂ ਸੀ ਉਹ ਸਬਜ਼ੀ ਨਾਲ। ਅਤੇ ਤਾਂ ਕਰਕੇ ਮੈਂ ਇੱਥੇ ਆਲੂ ਥੋੜ੍ਹੇ ਜਿਹੇ ਫਿਰ ਵੱਧ ਕੱਟ ਲਏ ਸੀ, ਕਿਉਂਕਿ ਜਦੋਂ ਸੁੱਕੀ ਸਬਜ਼ੀ ਬਣਾਉਣੀ ਆ ਹੈ ਨਾ, ਫਿਰ ਆਲੂ ਥੋੜ੍ਹੇ ਵੱਧ ਪੈਂਦੇ ਆ। ਅਤੇ ਕੜਾਹੀ 'ਚ ਮੈਂ ਤਾਂ ਕੱਟੇ ਸੀ ਕਿਉਂਕਿ ਜਿਹੜੇ ਪਲਾਸਟਿਕ ਦੇ ਡੱਬੇ 'ਚ ਮੈਂ ਸਬਜ਼ੀ ਕੱਟਦੀ ਹੁੰਦੀ ਹਾਂ ਹੈ ਨਾ, ਉਹ 'ਚ ਜਿਹੜੀ ਸਵੇਰ ਵਾਲੀ ਸਬਜ਼ੀ ਸੀ ਉਹ ਪਈ ਸੀਗੀ। ਤਾਂ ਕਰਕੇ ਫਿਰ ਮੈਂ ਕੜਾਹੀ 'ਚ ਹੀ ਕੱਟ ਲਏ। ਮੈਂ ਕਿਹਾ ਚਲੋ ਇਹਦੇ ਵਿੱਚ ਬਾਅਦ 'ਚੋਂ ਪਾਣੀ ਪਾ ਕੇ ਚੰਗੀ ਤਰ੍ਹਾਂ, ਇੱਕ ਵਾਰੀ ਪਹਿਲਾਂ ਧੋ ਲਏ ਸੀ ਛਿੱਲਣ ਤੋਂ, ਇੱਕ ਵਾਰੀ ਮੈਂ ਕਿਹਾ ਚਲੋ ਬਾਅਦ ਚੰਗੀ ਤਰ੍ਹਾਂ ਧੋ ਲੂੰਗੀ। ਅਤੇ ਹੁਣ ਮੈਂ ਇੱਥੇ ਲੱਗ ਗਈ ਸੀ ਜੀ ਪਿਆਜ਼ ਕੱਟਣ, ਅਤੇ ਪਿਆਜ਼ ਵੀ ਮੈਂ ਥੋੜ੍ਹੇ ਜਿਹੇ ਵੱਧ ਪਾਏ ਸੀ ਕਿਉਂਕਿ ਟਮਾਟਰ ਵੀ ਆਪਣੇ ਖਤਮ ਹੋਏ ਪਏ ਸੀ, ਅਤੇ ਤਾਂ ਕਰਕੇ ਫਿਰ ਹੈ ਨਾ ਪਿਆਜ਼ ਥੋੜ੍ਹੇ ਵੱਧ ਪਾਉਣੇ ਪੈਣੇ ਸੀਗੇ। ਅਤੇ ਬਾਕੀ ਨਾਲ ਮੈਂ ਬਾਹਰ ਦੇਖ ਰਹੀ ਸੀ, ਮੀਂਹ ਪੈ ਰਿਹਾ ਸੀਗਾ ਅਤੇ ਅਰਦਾਸ ਵੀ ਕਰ ਰਹੀ ਸੀ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਪਰਮਾਤਮਾ ਮਿਹਰ ਕਰ ਸਭ ਦੇ ਉੱਤੇ ਹੈ ਨਾ ਵੀ।
ਜੀ ਹੁਣ ਅਗਲੇ ਦਿਨ ਦੀ ਸਵੇਰ ਹੋ ਗਈ ਆ ਤੇ ਹੁਣ ਸਵੇਰ ਦੇ ਵੱਜ ਗਏ ਨੇ ਅੱਠ, ਸੱਤ ਵੱਜ ਕੇ ਪੰਜਾਹ ਮਿੰਟ ਹੋ ਗਏ ਨੇ, ਅੱਠ ਵੱਜਣ ਵਾਲੇ ਆ ਤੇ ਦੋ ਤਰੀਕ ਆ ਅੱਜ।
ਤੇ ਹੁਣ ਆਪਾਂ ਵੀਡੀਓ ਨੂੰ ਇੱਥੋਂ ਅੱਗੇ ਕੰਟੀਨਿਊ ਕਰ ਰਹੇ ਹਾਂ। ਤੇ ਬਾਕੀ ਮੀਂਹ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਸਾਰੀ ਰਾਤ ਮੀਂਹ ਪੈਂਦਾ ਰਿਹਾ, ਹੁਣ ਵੀ ਮੀਂਹ ਪੈ ਰਿਹਾ ਸੀ। ਤੇ ਰਾਤ ਤਾਂ ਮਤਲਬ ਕਿ ਰਮਾਨ ਦੇ ਫੋਨ ਤੇ ਵੀ, ਉਹਦੇ ਡੈਡੀ ਦੇ ਫੋਨ ਤੇ ਵੀ ਮੈਸੇਜ ਵੀ ਆ ਗਿਆ ਸੀ, ਜਿਹੜਾ ਮਲੇਰਕੋਟਲੇ ਹਨਾ ਗੰਦਾ ਨਾਲਾ ਨਹੀਂ ਜਾਂਦਾ, ਉਹਦੇ ਵਿੱਚ ਵੀ ਰਾਤ ਪਾਣੀ ਜਿਹੜਾ ਛੱਡਣਾ ਸੀਗਾ। ਤੇ ਬਸ ਇਹੀ ਅਰਦਾਸ ਕਰ ਰਹੇ ਸੀ, ਮਹਾਰਾਜ ਜੀ ਕਿਰਪਾ ਕਰਿਓ, ਕਿਉਂਕਿ ਉਹ ਨਾਲਾ ਤਾਂ ਕਾਫੀ ਟਾਈਮ ਤੋਂ ਬੰਦ ਵੀ ਪਿਆ ਤੇ ਜਗ੍ਹਾ ਜਗ੍ਹਾ ਤੋਂ ਟੁੱਟਿਆ ਵੀ ਹੋਇਆ। ਸੋ ਇੱਧਰ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ ਬਣਿਆ ਪਿਆ ਸੀਗਾ ਹਨਾ। ਤੇ ਆਪਾਂ ਤਾਂ ਸਾਰੇ ਬਸ ਉਸ ਅਕਾਲ ਪੁਰਖ ਅੱਗੇ ਅਰਦਾਸ ਕਰ ਸਕਦੇ ਹਾਂ ਹਨਾ। ਤੇ ਪਰਮਾਤਮਾ ਨੇ ਹਾਲੇ ਤੱਕ ਤਾਂ ਮਿਹਰ ਰੱਖੀ ਹੈ। ਤੇ ਬਾਕੀ ਅੱਜ ਮੈਂ ਪਾਠ ਕਰਨ ਨੂੰ ਵੀ ਥੋੜ੍ਹਾ ਲੇਟ ਹੋ ਗਈ। ਐਕਚੁਅਲੀ ਨਾ ਰਾਤ ਮੰਮੀ ਨੇ ਪੱਖਾ ਬੰਦ ਕਰਤਾ, ਮੈਨੂੰ ਲੱਗਿਆ ਵੀ ਇਨਵਰਟਰ ਵੀ ਖਤਮ ਹੋ ਗਿਆ ਤੇ ਮੈਂ ਅਲਾਰਮ ਬੰਦ ਕਰਕੇ ਸੌਂ ਗਈ। ਫਿਰ ਉਸ ਤੋਂ ਬਾਅਦ ਮੈਂ ਲੇਟ ਉੱਠ ਕੇ ਯਾਨੀ ਪਾਠ ਕਰਿਆ, ਪਰ ਹਾਜ਼ਰੀ ਆਪਾਂ ਜ਼ਰੂਰ ਲਵਾਈ, ਕਿਉਂਕਿ ਹਨਾ ਇਹ ਆ ਵੀ ਰੋਜ਼ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ ਆਪਾਂ ਉਹਨਾਂ ਇਲਾਕਿਆਂ ਵਾਸਤੇ ਵੀ ਜਿੱਥੇ ਇਹ ਮੁਸੀਬਤ ਆਈ ਹੋਈ ਹੈ, ਜਿਹੜੇ ਪਰਿਵਾਰਾਂ ਦਾ ਸਭ ਕੁਛ ਹੀ ਖਤਮ ਹੋ ਗਿਆ, ਉਹਨਾਂ ਵਾਸਤੇ ਵੀ ਅਰਦਾਸਾਂ ਕਰਨੀਆਂ ਬਹੁਤ ਜ਼ਰੂਰੀ ਆ। ਸੋ ਸੋ ਤੁਹਾਨੂੰ ਵੀ ਮੈਂ ਹਰ ਰੋਜ਼ ਕਹਿੰਦੀ ਹਾਂ, ਤੁਸੀਂ ਵੀ ਜ਼ਰੂਰ ਅਰਦਾਸ ਕਰਿਆ ਕਰੋ ਉਹਨਾਂ ਵਾਸਤੇ ਹਨਾ, ਉਹਨਾਂ ਦੇ ਭਲੇ ਲਈ। ਮਹਾਰਾਜ ਉਹਨਾਂ ਦੇ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਰੱਖਿਆ ਕਰਨ ਤੇ ਗੁਰੂ ਸਾਹਿਬ ਵੀ ਕਿਰਪਾ ਕਰਨ ਕਿ ਉਹਨਾਂ ਦੀ ਬਾਂਹ ਫੜ ਕੇ ਅਕਾਲ ਪੁਰਖ ਇਸ ਮੁਸ਼ਕਲ ਦੀ ਘੜੀ ਵਿੱਚ ਉਹਨਾਂ ਨੂੰ ਬਾਹਰ ਕੱਢਣ। ਤੇ ਇਹ ਬਹੁਤ ਜ਼ਰੂਰੀ ਆ, ਕਿਉਂਕਿ ਇਹ ਪਰਮਾਤਮਾ ਦਾ ਹੀ ਆਸਰਾ ਹੁਣ ਆਪਾਂ ਨੂੰ ਹਨਾ। ਇਸ ਸਮੇਂ ਦੇਖਿਆ ਜਾਵੇ ਪਰ ਵੀ Punjab ਵਿੱਚ ਹੀ ਇਹ ਸਭ ਤੋਂ ਵੱਡੀ ਮੁਸ਼ਕਿਲ ਆਈ ਹੋਈ ਹੈ। ਤੇ ਸ਼ਾਇਦ ਕਈ ਵਾਰੀ ਮਨ ਵਿੱਚ ਖਿਆਲ ਵੀ ਆ ਜਾਂਦਾ, ਹੋ ਸਕਦਾ ਮੈਂ ਗਲਤ ਹੋਵਾਂ ਜਾਂ ਸਹੀ ਹੋਵਾਂ, ਤੇ ਮਨ ਵਿੱਚ ਇਹ ਖਿਆਲ ਆਉਂਦਾ ਵੀ ਸ਼ਾਇਦ Punjab ਵਿੱਚ ਹੀ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸਭ ਤੋਂ ਵੱਧ ਹੋਈਆਂ। ਪਤਾ ਨਹੀਂ ਆਪਾਂ ਸਾਰੇ ਜਾਣੇ ਉਸੇ ਦਾ ਪ੍ਰਕੋਪ ਝੱਲ ਰਹੇ ਹਾਂ ਹਨਾ। ਸੋ ਅਕਾਲ ਪੁਰਖ ਬਖਸ਼ਣਹਾਰ ਨੇ ਤੇ ਆਪਣਾ ਫਰਜ਼ ਹੈ ਗੁਰੂ ਪਿਤਾ ਤੋਂ ਮਾਫੀਆਂ ਮੰਗਣਾ, ਅਰਦਾਸਾਂ ਕਰਨੀਆਂ ਤੇ ਪਰਮਾਤਮਾ ਮਿਹਰ ਕਰਨ, ਕਿਉਂਕਿ ਕਰਨ ਵਾਲੇ ਕੋਈ ਹੋਰ ਹੁੰਦੇ ਆ, ਭਰਨ ਵਾਲੇ ਬੇਜ਼ੁਬਾਨ ਵੀ ਨੇ ਤੇ ਉਹ ਲੋਕ ਵੀ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਸੋ ਆਪਾਂ ਸਾਰਿਆਂ ਨੂੰ ਚਾਹੀਦਾ ਕਿ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜੇ ਕਰ ਸਕਦੇ ਆ ਨਾ ਪਾਠ ਕਰੀਏ, ਅਰਦਾਸਾਂ ਕਰੀਏ। ਗੁਰੂ ਘਰਾਂ ਦੇ ਵਿੱਚ ਵੀ ਪਾਠ ਕਰਨੇ ਚਾਹੀਦੇ ਆ। ਜਿਵੇਂ ਹੁਣ ਕੱਲ੍ਹ ਪਰਸੋਂ ਮੇਰੀ ਮਾਸੀ ਦੇ ਨਾਲ ਗੱਲ ਹੋਈ ਸੀ, ਇੱਧਰ ਮੋਮ ਕਲਾਂ ਪਿੰਡ ਹੈ, ਉਹ ਕਹਿੰਦੇ ਸਾਡੇ ਪਿੰਡ ਸਹਿਜ ਪਾਠ ਚੱਲ ਰਹੇ ਨੇ ਅਤੇ ਸਰਬੱਤ ਦੇ ਭਲੇ ਦੀ ਅਰਦਾਸਾਂ ਹੋ ਰਹੀਆਂ ਨੇ, ਸੁਖਮਨੀ ਸਾਹਿਬ ਦੇ ਪਾਠ ਵੀ ਚੱਲ ਰਹੇ ਆ, ਸੰਗਤਾਂ ਸੇਵਾ ਵੀ ਕਰ ਰਹੀਆਂ ਨੇ, ਗੁਰੂ ਘਰ ਦੇ ਵਿੱਚ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਸੋ ਆਪਾਂ ਨੂੰ ਵੀ ਸਾਰਿਆਂ ਨੂੰ ਚਾਹੀਦਾ ਵੀ ਆਪਾਂ ਵੀ ਆਪਣੇ ਆਪਣੇ, ਜੇ ਗੁਰੂ ਘਰ 'ਚ ਨਹੀਂ ਤਾਂ ਘੱਟੋ ਘੱਟ ਘਰਾਂ ਦੇ ਵਿੱਚ ਬਹਿ ਕੇ ਆਪਾਂ ਸਰਬੱਤ ਦੇ ਭਲੇ ਦੀਆਂ ਅਰਦਾਸਾਂ ਕਰੀਏ। ਤੇ ਬਾਕੀ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ ਹਨਾ ਕੁਝ ਆਪਾਂ ਨੂੰ ਕਮੈਂਟ ਆਏ ਸੀਗੇ ਤੇ ਮੈਂ ਉਹਨਾਂ ਭੈਣ ਦਾ ਨਾਮ ਬੋਲਦੀ ਹਾਂ। ਇੱਕ ਤਾਂ ਕੁਲਦੀਪ ਕੌਰ ਕੁੰਭਾ ਤੋਂ, ਸੁਖਵੀਰ ਕੌਰ ਦੀਨਾ ਸਾਹਿਬ ਤੋਂ, ਬਲਜੀਤ ਕੌਰ ਪਟਿਆਲਾ ਤੋਂ ਤੇ ਇੱਕ ਭੈਣ ਦੁਬਈ ਤੋਂ, ਉਹਨਾਂ ਨੇ ਆਪਣਾ ਨਾਮ ਨਹੀਂ ਲਿਖਿਆ।
ਸੋ ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਚੈਨਲ ਨੂੰ ਇੰਨਾ ਪਿਆਰ, ਇੰਨਾ ਸਪੋਰਟ ਦਿਖਾ ਰਹੇ ਹੋ ਤੇ ਤੁਹਾਡੇ ਸਾਰਿਆਂ ਦੀ ਮਿਹਰਬਾਨੀ ਹੈ। ਸੋ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੀ ਚੈਨਲ ਇੱਥੋਂ ਤੱਕ ਪਹੁੰਚਿਆ। ਸੋ ਪਰਮਾਤਮਾ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਬਹੁਤ ਬਹੁਤ ਜ਼ਿਆਦਾ ਧੰਨਵਾਦ ਭੈਣੇ ਤੁਹਾਡਾ, ਤੇ ਅੱਗੇ ਵੀ ਇਦਾਂ ਹੀ ਸਪੋਰਟ ਬਣਾਈ ਰੱਖਿਓ। ਤੇ ਇੱਕ ਮੈਨੂੰ ਕਮੈਂਟ ਹੋਰ ਆਇਆ ਸੀ, ਉਸ ਭੈਣ ਨੇ ਪੁੱਛਿਆ ਸੀ ਵੀ ਭੈਣੇ ਤੁਹਾਡੇ ਪੂਰੇ ਦਿਨ ਦੀ ਡਾਈਟ ਕੀ ਆ, ਵੀ ਤੁਸੀਂ ਹਨਾ ਵੀ ਇੰਨੇ ਫਿੱਟ ਹੋ ਤਾਂ ਕੀ ਕਾਰਨ ਹੈ। ਦੇਖੋ ਜੀ, ਜਦੋਂ ਇੱਕ ਚੀਜ਼ ਮੈਂ ਜ਼ਰੂਰ ਦੱਸੂੰਗੀ, ਵੈਸੇ ਜੇ ਆਪਾਂ ਦੇਖੀਏ ਜ਼ਿਆਦਾਤਰ ਪ੍ਰੈਗਨੈਂਸੀ ਤੋਂ ਬਾਹਰ ਬਾਅਦ ਯਾਨੀ ਕਿ ਬੱਚਾ ਹੋਣ ਤੋਂ ਬਾਅਦ ਭੈਣਾਂ ਦਾ ਨਾ weight ਵੱਧ ਜਾਂਦਾ। ਉਹਦਾ ਕਾਰਨ ਇਹ ਹੁੰਦਾ ਵੀ ਜਦੋਂ ਆਪਾਂ ਬੱਚੇ ਹੋਣ ਤੋਂ ਬਾਅਦ ਪਾਣੀ ਪੀਂਦੇ ਰਹਿੰਦੇ ਹਾਂ ਠੰਡਾ, ਉਹ ਆਪਣੇ ਹੱਡਾਂ 'ਚ ਪੈ ਜਾਂਦਾ, ਜਿਹਦੇ ਨਾਲ ਆਪਣੇ weight ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਪਰ ਉਸ ਸਮੇਂ ਮੈਂ ਕਹਿੰਦੀ ਹਾਂ ਮੇਰੀ ਮਾਂ ਦਾ ਧੰਨਵਾਦ, ਉਹਨਾਂ ਨੇ ਮੈਨੂੰ ਮਤਲਬ ਕਿ ਗਰਮ ਪਾਣੀ ਕਰਕੇ ਨਾ ਉਹਦੇ ਵਿੱਚ ਜਵੈਣ ਉਬਾਲ ਕੇ ਉਹ ਪਾਣੀ ਦੀ ਬੋਤਲ ਭਰ ਕੇ ਰੱਖ ਦਿੰਦੇ ਸੀ ਉਹ, ਯਾਨੀ ਮੈਨੂੰ ਉਹੀ ਪਾਣੀ ਪੀਣ ਨੂੰ ਮਿਲਦਾ ਸੀ ਤੇ ਉਹ ਵੀ ਬਹੁਤ ਘੱਟ ਐ ਨਹੀਂ ਵੀ ਖੁੱਲ੍ਹਾ ਪਾਣੀ ਪੀਂਦੀ ਸੀ ਮੈਂ। ਸੋ ਇੱਕ ਤਾਂ ਉਹਦਾ ਕਰਕੇ ਵੀ ਇਹ ਚੀਜ਼ ਯਾਨੀ ਕਿ ਮੇਰਾ weight ਉਸ ਟਾਈਮ ਨਹੀਂ ਵਧਿਆ। ਤੇ ਉਸ ਤੋਂ ਬਾਅਦ ਮੇਰੇ ਪੰਜ ਕੇਸ ਵੀ ਖਰਾਬ ਹੋ ਗਏ ਸੀਗੇ। ਚਲੋ ਮਹਾਰਾਜ ਦਾ ਨਹੀਂ ਹੁਕਮ ਸੀ ਹਨਾ, ਹੁਕਮ ਪਰਮਾਤਮਾ ਦੀ ਰਜ਼ਾ, ਉਹਨਾਂ ਦਾ ਭਾਣਾ ਮਿੱਠਾ ਕਰਕੇ ਮੰਨਿਆ। ਅਸੀਂ ਚਾਹੁੰਦੇ ਸੀ ਚਾਹੇ ਸਾਡੀ ਧੀ ਹੋ ਜਾਵੇ, ਵੀ ਚਲੋ ਇੱਕ ਬੇਟਾ ਇੱਕ ਉਹਦੀ ਭੈਣ ਹੋ ਜਾਵੇ, ਇੱਕ ਰਿਸ਼ਤੇਦਾਰੀ ਬਣੀ ਰਹਿੰਦੀ ਹੈ। ਚਲੋ ਪਰਮਾਤਮਾ ਦਾ ਸ਼ਾਇਦ ਨਹੀਂ ਹੁਕਮ ਸੀ ਹਨਾ। ਤੇ ਉਸ ਤੋਂ ਬਾਅਦ ਜ਼ਰੂਰ ਥੋੜ੍ਹਾ ਜਿਹਾ ਮੇਰਾ, ਕਿਉਂਕਿ ਉਸ ਟਾਈਮ ਮੈਂ ਨਾ ਇੱਕ ਟੈਨਸ਼ਨ ਦਾ ਮਾਹੌਲ ਸੀ ਉਸ ਸਮੇਂ, ਤੇ ਇੱਕ ਉਦੋਂ ਮੈਂ ਆਪਣੇ ਖਾਣ ਪੀਣ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ, ਨਹੀਂ ਤਾਂ ਮੈਂ ਇੱਦੋਂ ਵੀ ਪਤਲੀ ਸੀਗੀ। ਤੇ ਬਾਕੀ ਜਿਹੜਾ ਹੁਣ ਮੈਂ ਦਿਨ ਦੇ ਟਾਈਮ ਜਿਹੜਾ ਮੇਰੀ ਡਾਈਟ ਆ ਕੋਈ ਜ਼ਿਆਦਾ ਖਾਸ ਨਹੀਂ, ਮੈਂ ਰੋਟੀ ਵੀ ਅਣਚੁੱਪੜੀ ਖਾਂਦੀ ਹਾਂ, ਮਿੱਠਾ ਮੈਂ ਬਹੁਤ ਘੱਟ ਖਾਂਦੀ ਹਾਂ, ਮਿਠਾਈ ਵਗੈਰਾ ਮੈਨੂੰ ਬਿਲਕੁਲ ਨਹੀਂ ਪਸੰਦ, ਮਿੱਠਾ ਨਹੀਂ ਮੈਂ ਜ਼ਿਆਦਾ ਖਾ ਸਕਦੀ, ਚਾਹ 'ਚ ਵੀ ਮੈਂ ਮਿੱਠਾ ਬਹੁਤ ਘੱਟ ਪਾਉਂਦੀ ਹਾਂ, ਕਈ ਵਾਰ ਤਾਂ ਮੈਂ ਫਿੱਕੀ ਪੀ ਲੈਂਦੀ ਹਾਂ ਹੈ ਨਾ। ਤੇ ਬਾਕੀ ਤਲੀਆਂ ਫਲੀਆਂ ਚੀਜ਼ਾਂ ਤੋਂ ਮੈਂ ਪਰਹੇਜ਼ ਕਰਦੀ ਹਾਂ, ਠੀਕ ਹੈ ਜੀ। ਤੇ ਬਾਕੀ ਸਰਦੀਆਂ ਦੇ ਵਿੱਚ ਮੈਂ ਇੱਕ ਪਾਊਡਰ ਬਣਾ ਕੇ ਰੱਖਿਆ ਹੋਇਆ ਜਿਹੜਾ ਮੈਂ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕੀਤਾ ਗਾ ਹੈ ਨਾ। ਤੇ ਜਿਵੇਂ ਅਜਵੈਨ ਹੋ ਗਈ, ਜੀਰਾ ਹੋ ਗਿਆ, ਕਲੌਂਜੀ ਹੋ ਗਈ, ਬਹੇੜੇ ਹੋ ਗਏ, ਇਹਨਾਂ ਚੀਜ਼ਾਂ ਦਾ ਪਾਊਡਰ ਬਣਾ ਕੇ ਰੱਖਿਆ, ਇੱਕ ਚਮਚ ਮੈਂ ਰੋਜ਼ ਹਰ ਰੋਜ਼ ਉਹ ਖਾਂਦੀ ਹਾਂ। ਉਹਦੇ ਨਾਲ ਸਾਡਾ ਹਾਜ਼ਮਾ ਵੀ ਠੀਕ ਰਹਿੰਦਾ ਤੇ ਸਾਡਾ weight ਵੀ ਬਹੁਤ ਘੱਟਦਾ ਉਹਦੇ ਨਾਲ ਹੈ ਨਾ। ਤੇ ਇੱਕ ਅੱਜ ਕੱਲ੍ਹ ਮੈਂ ਤੁਹਾਡੇ ਨਾਲ ਇੱਕ ਚੀਜ਼ ਹੋਰ ਸ਼ੇਅਰ ਕਰੀ ਸੀ, ਅਰਜੁਨ ਦੀ ਜਿਹੜਾ ਦਰਖਤ ਹੁੰਦਾ ਨਾ, ਉਹਦਾ ਜਿਹੜਾ ਸੱਕ ਆ ਉਹਨੂੰ ਪੀਸ ਕੇ ਜਾਂ ਤਾਂ ਜਾਂ ਉਹਦਾ ਸੱਕ ਉਬਾਲ ਕੇ ਪੀਣਾ, ਉਹਦੇ ਨਾਲ ਵੀ weight ਬਹੁਤ ਘੱਟਦਾ ਗਾ, ਤੇ ਉਹ ਵੀ ਤੁਸੀਂ ਪੀ ਸਕਦੇ ਹੋ। ਤੇ ਉਹਦੇ ਬਾਰੇ ਵੀ ਮੈਂ ਕੁਛ ਕੁ ਦਿਨ ਪਹਿਲਾਂ ਵੀਡੀਓ ਸ਼ੇਅਰ ਕੀਤੀ ਹੋਈ ਆ, ਤੇ ਉਹ ਜਾ ਕੇ ਤੁਸੀਂ ਦੇਖ ਲਿਓ, ਉਦੋਂ ਤੁਹਾਨੂੰ ਬਹੁਤ ਹੈਲਪ ਮਿਲੂਗੀ। ਤੇ ਬਾਕੀ ਕੰਮ ਧੰਦੇ ਕਰਦੇ ਰਹਿੰਦੇ ਆ ਭੈਣੇ, ਰੋਟੀ ਖਾ ਕੇ ਉਸ ਤੋਂ ਬਾਅਦ ਛੇਤੀ ਪਓ ਨਾ ਰਾਤ ਨੂੰ ਹੈ ਨਾ, ਖਾਣ ਸਾਰ ਸੌਵੋ ਨਾ, ਤੁਰਦੇ ਫਿਰਦੇ ਰਹੋ। ਜੇ ਨਹੀਂ ਵੀ ਕੰਮ ਹੈਗਾ ਥੋੜ੍ਹਾ ਬਹੁਤਾ ਵਿਹੜੇ ਦੇ ਵਿੱਚ ਤੁਰ ਕੇ ਸੈਰ ਕਰ ਲਓ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਗਾ।
ਠੀਕ ਹੈ ਜੀ। ਸੋ ਸਰੀਰ ਇੱਕ ਮੇਰੇ 'ਚ ਪਰਮਾਤਮਾ ਨੇ ਕਿਰਪਾ ਕੀਤੀ ਹੋਈ ਹੈ, ਮੈਂ ਕਹਿੰਦੀ ਹਾਂ ਵੀ ਜੇ ਮੈਂ ਡਾਈਟ ਵਧਾ ਲਵਾਂ weight ਵੱਧ ਜਾਂਦਾ, ਡਾਈਟ ਘਟਾ ਲਵਾਂ ਤਾਂ weight ਘਟਣਾ ਵੀ ਸ਼ੁਰੂ ਹੋ ਜਾਂਦਾ। ਇਹ ਪਰਮਾਤਮਾ ਕੋਲੋਂ ਕੋਈ ਦਾਤ ਹੀ ਹੈ। ਨਹੀਂ ਜੇ ਦੇਖਿਆ ਜਾਵੇ ਬਹੁਤ ਸਾਰੇ ਲੋਕ ਆ, ਬਹੁਤ ਸਾਰੀ ਕਸਰਤ ਕਰਦੇ ਨੇ, ਫਿਰ ਕਿਤੇ ਜਾ ਕੇ ਉਹਨਾਂ ਦੇ weight ਘਟਦੇ ਨੇ, ਹਨਾ। ਇਹ ਪਰਮਾਤਮਾ ਕੰਨੀਓ ਕੋਈ ਵਰਦਾਨ ਹੀ ਆ, ਮੈਂ ਕਹਿੰਦੀ ਹਾਂ, ਸਮਝਦੀ ਹਾਂ ਮੈਂ ਵੀ ਜੇ ਮੈਂ ਡਾਈਟ ਵਧਾ ਲਵਾਂ weight ਵੱਧ ਜਾਂਦਾ, ਡਾਈਟ ਘਟਾ ਲਵਾਂ weight ਘਟ ਜਾਂਦਾ। ਪਰ ਹੁਣ ਥੋੜ੍ਹੀ ਜਿਹੀ ਮੈਂ ਡਾਈਟ ਵੱਧ ਹੀ ਲੈਂਦੀ ਹਾਂ, ਕਿਉਂਕਿ ਆਪਾਂ ਕੰਮ ਧੰਦਾ ਸਾਰਾ ਦਿਨ ਕਰਨਾ ਹੁੰਦਾ, ਹਨਾ, ਤੇ ਸਾਰਾ ਦਿਨ ਜਿਹੜਾ ਹੈਗਾ ਫਿਰ ਤੁਰਦੇ ਫਿਰਦੇ ਰਹਿਣਾ, ਹੱਡਾਂ ਗੋਡਿਆਂ ਨੂੰ ਵੀ ਜ਼ਰੂਰੀ ਹੈ ਤਾਕਤ ਮਿਲਣੀ। ਸੋ ਇਸ ਕਰਕੇ ਤੇ ਇੱਦਾਂ ਦਾ ਕੋਈ ਸਪੈਸ਼ਲ ਚੀਜ਼ ਤਾਂ ਨਹੀਂ ਆ। ਤੇ ਬਾਕੀ ਹਾਂ ਪਾਊਡਰ ਜ਼ਰੂਰ ਆ ਜਿਹੜਾ ਮੈਂ ਸਰਦੀਆਂ 'ਚ ਖਾਂਦੀ ਹਾਂ। ਗਰਮੀਆਂ 'ਚ ਮੈਂ ਉਹਨੂੰ ਤਾਂ ਨਹੀਂ ਖਾਂਦੀ ਕਿਉਂਕਿ ਗਰਮ ਹੁੰਦਾ ਤੇ ਫਿਰ ਆਪਾਂ ਨੂੰ ਗਰਮੀ ਕਰਦਾ, ਹਨਾ, ਤੇ ਇਸ ਕਰਕੇ ਗਰਮੀਆਂ 'ਚ ਮੈਂ ਨਹੀਂ ਖਾਂਦੀ। ਸਰਦੀਆਂ ਹੁਣ ਸ਼ੁਰੂ ਹੋ ਜਾਣਗੀਆਂ, ਤੁਸੀਂ ਪਾਊਡਰ ਬਣਾ ਕੇ ਰੱਖ ਲਓ, ਪੂਰੀ ਸਰਦੀ ਸਰਦੀ ਖਾਓ, ਠੀਕ ਹੈ ਜੀ। ਤਲੀ ਫਲੀ ਚੀਜ਼ ਘੱਟ ਖਾਓ ਤੇ ਜਿਹੜਾ ਹੈਗਾ ਕੈਲਰੀ ਘੱਟ ਖਾਓ, ਪ੍ਰੋਟੀਨ ਜ਼ਿਆਦਾ ਰੱਖੋ, ਹਨਾ, ਤਾਂ ਕਿ ਸਰੀਰ ਦੇ ਵਿੱਚ ਕਮਜ਼ੋਰੀ ਵੀ ਨਾ ਪਵੇ। ਜੇ ਤੁਸੀਂ ਕੈਲਰੀ ਜ਼ਿਆਦਾ ਲਓਗੇ, ਕੈਲਰੀ ਦੇ ਨਾਲ weight ਘਟੂਗਾ। ਸੋ ਸਰਚ ਕਰਕੇ ਦੇਖ ਲਿਓ ਜਿਹੜੀਆਂ ਚੀਜ਼ਾਂ ਦੇ ਵਿੱਚ ਕੈਲਰੀ ਜ਼ਿਆਦਾ, ਮਿੱਠੇ ਦੇ ਵਿੱਚ ਕੈਲਰੀ ਬਹੁਤ ਜ਼ਿਆਦਾ ਹੁੰਦੀ ਆ, ਕੈਲਰੀ ਘੱਟ ਲਓ ਤੇ ਜਿਹੜੇ ਹੈਗੇ ਪ੍ਰੋਟੀਨ ਜ਼ਿਆਦਾ ਲਓ, ਤੁਹਾਡਾ ਜਿਹੜਾ weight ਆ ਉਹ ਘਟਣਾ ਸ਼ੁਰੂ ਹੋ ਜਾਊਗਾ। ਸੋ ਬਾਕੀ ਅੱਜ ਆਪਾਂ ਕੰਮ ਧੰਦੇ ਦੀ ਕੋਈ ਖਾਸ ਵੀਡੀਓ ਨਹੀਂ ਬਣਾਈ ਜੀ, ਕਿਉਂਕਿ ਮੀਂਹ ਪੈਂਦਾ ਕਰਕੇ ਹਨਾ ਵੀ ਕੰਮ ਦੀ ਵੀਡੀਓ ਬਣ ਹੀ ਨਹੀਂ ਪਾ ਰਹੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਤੇ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।